ਹਾਂਜੀ, ਆਪਾਂ ਫੇਰ ਆ ਗਏ ਇੱਕ ਹੋਰ ਘੈਂਟ ਜੀ ਵੀਡੀਓ ਲੈ ਕੇ। ਵੀਡੀਓ ਘੈਂਟ ਤੇ Funny ਹੋਣ ਵਾਲੀ ਹੈ। ਵੀਡੀਓ ਚੰਗੀ ਲੱਗੇ ਤਾਂ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ। ਆਹ ਵੀਡੀਓ ਤੇ 24 ਘੰਟੇ ਦੇ ਵਿੱਚ 1000 ਲਾਈਕ ਪੂਰਾ ਕਰਵਾ ਦਿਓ ਤੇ ਆਪਾਂ ਇੱਕ ਹੋਰ ਘੈਂਟ ਜੀ ਵੀਡੀਓ ਅਪਲੋਡ ਕਰ ਦਿਆਂਗੇ। ਤੇ ਦਿਲੋਂ ਧੰਨਵਾਦ ਆ ਕੁਲਦੀਪ ਸਿੰਘ ਭਰਾ ਦਾ, ਜਿਨ੍ਹਾਂ ਨੇ ਆਪਣੀ ਵੀਡੀਓ ਤੇ ਇੰਨਾ ਪਿਆਰਾ ਜਿਹਾ comment ਕੀਤਾ। ਬਸ ਇਦਾਂ ਹੀ ਪਿਆਰਾ ਜਿਹਾ ਲਾਈਕ ਤੇ comment ਜਰੂਰ ਕਰ ਦਿਆ ਕਰੋ। ਚਲੋ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਹ ਵੀਡੀਓ ਦੇਖਦੇ, ਫਿਰ ਇਹਨਾਂ ਵੀਡੀਓ ਦੇ Funny ਜਿਹੇ comment ਪੜ੍ਹਦੇ ਹਾਂ। comment ਵੀ ਕਾਫੀ Funny ਹੋਣ ਵਾਲੇ ਆ। ਸਾਰੀ ਕੇਕ ਸੈਰੇਮਨੀ ਦੀ ਭੈਣ ਕੱਢਤੀ ਚੋਦਾ ਗੋਲੀਆਂ ਚਲਾਉਣ ਦਾ। ਫੁਕਰਾ ਪੁੱਤ ਨਾ ਜੰਮੀਏ ਧੀ ਅੰਨੀ ਚੰਗੀ। ਬਣ ਗਈ ਯਾਦਗਿਰੀ ਤੇਰੀ ਤੇਰੇ ਸਹੁਰਿਆਂ 'ਚ ਵੱਡਾ ਮਿੱਠਣ ਬਦਮਾਸ਼। ਵੀਰੇ ਦੇ ਨਾਂ ਤਾਂ ਸ਼ੁਰਲੀ ਲੈ ਆਉਂਦਾ। ਲੱਗ ਗਿਆ ਪਤਾ ਵੀ ਮੰਗ ਕੇ ਟੰਗਿਆ ਸੀ। ਕੁੜੀ ਵੀ ਸੋਚਦੀ ਹੋਣੀ ਆ, ਚਲਾਉਂਦਾ ਤਾਂ ਹੈ ਨਹੀਂ, ਘੂਸੀਆਂ ਭੋਰੀ ਜਾਂਦਾ। ਜਿਹੋ ਜਿਹੇ ਹੁਣ ਪਟਾਕੇ ਪਾਤੇ, ਇਹੋ ਜਿਹੇ ਰਾਤ ਨੂੰ ਪਟਾਕੇ ਪਾਵੇਂਗਾ।
ਕਾਹਲੀ ਵਿੱਚ ਨੰਬਰ ਬਲੌਕ ਕਰਕੇ ਰੱਬ ਦੀ ਸਹੁੰ ਸੱਚੀ ਵੇ ਡਿਲੀਟ ਹੋ ਗਿਆ।
ਐਵੇਂ ਹੀ ਦੱਸ ਦਿੰਦੀ, ਗਾਉਣ ਦੀ ਕੀ ਲੋੜ ਸੀ, ਫੇਰ ਕਿਹੜਾ ਸਾਨੂੰ ਸਮਝ ਨਹੀਂ ਆਉਣੀ ਸੀ। ਇਹ ਗਾਣਾ ਜਾਂ ਗਊ ਮਾਤਾ ਤੇ ਲੇਖ ਲਿਖਿਆ?
ਕਾਹਲੀ ਵਿੱਚ ਨੰਬਰ ਬਲੌਕ ਕਰਕੇ ਰੱਬ ਦੀ ਸਹੁੰ ਸੱਚੀ ਵੇ ਡਿਲੀਟ ਹੋ ਗਿਆ।
ਬਾਈ ਚੰਗਾ ਹੋਇਆ ਨੰਬਰ ਡਿਲੀਟ ਹੋ ਗਿਆ, ਖਿਸਕ ਜਾ, ਨਹੀਂ ਤੈਨੂੰ ਕੰਨਾਂ ਦਾ ਆਪਰੇਸ਼ਨ ਕਰਾਉਣਾ ਪੈਣਾ। ਬੁੱਗੇ, ਸਾਡਾ ਕੀ ਕਸੂਰ ਆ, ਤੁਹਾਡਾ ਮਸਲਾ, ਸਾਨੂੰ ਕਿਉਂ ਵਖਤ ਪਾਇਆ? ਮੈਂ ਘਰੇ ਜਾ ਕੇ ਹੱਸਾਂਗਾ, ਹੁਣ ਮੈਂ ਮਰਗ ਤੇ ਬੈਠਾਂਗਾ।
ਚੀਰੇ ਵਾਲਿਆ ਸੌਹਾਂ ਖਾ ਲਈਏ, ਮਰਚਾਂ ਵਾਰ ਕੇ ਸੁੱਟ ਦੇ ਨਾ ਨਜ਼ਰ ਲਵਾ ਲਈਏ।
ਸੂਹੇ ਵਿੱਚ ਚੀਰੇ ਵਾਲਿਆ ਸੌਹਾਂ ਖਾ ਲਈਏ, 10 ਮਿੰਟ ਕੱਢ ਕੇ ਜ਼ਿੰਦਗੀ ਚੋਂ ਜੁੰਡੇ ਕਟਾ ਲਈਏ। ਪਹਿਲੀ ਵਾਰ ਰਿਬੌਂਡਿੰਗ ਕਰਾਈ ਲੱਗਦੀ ਹੈ, ਤਾਂ ਹੀ ਨਜ਼ਰ ਉਤਾਰ ਰਹੀ ਆ। ਉਹ ਵਿਚਾਰਾ ਆਪ ਹੱਸੀ ਜਾਂਦਾ, ਪਤਾ ਉਹਨੂੰ ਵੀ ਆ ਕਿ ਨਜ਼ਰ ਕਿੱਥੋਂ ਲੱਗਣੀ ਆ।
ਚੀਰੇ ਵਾਲਿਆ ਸੌਹਾਂ ਖਾ ਲਈਏ, ਮਰਚਾਂ ਵਾਰ ਕੇ ਸੁੱਟ ਦੇ ਨਾ ਨਜ਼ਰ ਲਵਾ ਲਈਏ।
ਬਾਈ ਫੁੱਦੂ ਤਾਂ ਬੜੇ ਦੇਖੇ ਸੀ, ਪਰ ਤੂੰ ਸਾਰਿਆਂ ਦਾ ਰਾਜਾ ਹੈ। ਰਾਵਣ ਜਿੰਨਾ ਮਰਜ਼ੀ ਮਾੜਾ ਸੀ, ਪਰ ਕਦੇ ਆਹ ਕੰਮ ਨਹੀਂ ਕੀਤੇ। ਜੇ ਮੈਂ ਕੁਝ ਕਹਿਤਾ ਤਾਂ ਜਾਤ ਪਾਤ ਦਾ ਰੌਲਾ ਬਣ ਜਾਣਾ।
ਸੰਦ ਤਾਂ ਬਥੇਰੇ ਰੱਖੇ ਕਾਰ ਵਿੱਚ ਮੈਂ, ਤੇਰੀ ਸੋਨਾ ਕਾਰ ਚ ਕੋਈ ਨਾਰ ਚੱਕੀ ਆ। ਤੇਰੇ ਪਿੱਛੇ ਵੇਖ ਵੈਲੀਆਂ ਦੇ ਪੁੱਤ ਨੇ।
ਹੁਣ ਸਾਲੀਆਂ ਕਿੱਡੀਆਂ ਸੋਹਣੀਆਂ ਮੈਡਮਾਂ ਹੁੰਦੀਆਂ, ਸਾਡੇ ਵੇਲੇ ਤਾਂ ਬੁੱਢੀਆਂ ਜਿਹੀਆਂ ਸਵਾਟਰ ਹੀ ਬੁਣੀ ਜਾਂਦੀਆਂ ਸੀ। ਇਹ ਸਿਖਾਊ ਜਵਾਕਾਂ ਨੂੰ ਪੁੱਠੇ ਕੰਮ। ਨੰਬਰ ਵੀ ਇਹਨੇ ਹੀ ਲਾਉਣੇ ਆ, ਪਾਸ ਹੀ ਆ ਸਾਰੇ।
ਬਿੱਲੋ ਗੱਲ ਛੱਡ ਕੇ ਗਿਟਾਰ ਚੱਕੀ ਆ।
ਨਿਆਣੇ ਤਾਂ ਆਪ ਮੈਡਮ ਨੂੰ ਦੇਖ ਕੇ ਅੱਖਾਂ ਤੱਤੀਆਂ ਕਰੀ ਜਾਂਦੇ ਆ। ਜਿਹੜੇ ਹਿਸਾਬ ਦੇ ਇਹਦੇ ਲੱਛਣ ਆ, ਇਹਦੇ ਪੜ੍ਹੇ ਤਾਂ ਲੱਗੇ ਹੀ ਖੜੇ ਆ ਡੀਸੀ। ਚੁੱਲ੍ਹੇ 'ਚ ਫੂਕਾਂ ਮਾਰਨ ਤੇ ਬੰਸਰੀ ਵਜਾਉਣ 'ਚ ਬੜਾ ਫਰਕ ਹੁੰਦਾ। ਇਹਨੂੰ ਕਹਿੰਦੇ ਆ ਦੂਜਾ ਕਾਲਾ ਰਾਗ। ਦੇਖੀਂ ਭੈਣੇ, ਕਿਤੇ ਸਾਹ ਹੀ ਨਾ ਚੜ੍ਹ ਜੇ। ਚੁੱਲ੍ਹੇ 'ਚ ਮਾਰ, ਘੱਟੋ ਘੱਟ ਅੱਗ ਹੀ ਮੱਚ ਪਏ। ਇੰਨਾ ਹੀ ਬਹੁਤ ਆ ਗੁੱਡੀ, ਕਿਤੇ ਸੱਪ ਹੀ ਨਾ ਨਿਕਲ ਆਵੇ। ਇਹ ਤੋਂ ਚੰਗੀ ਤਾਂ ਮੈਂ ਫੂਕਣੀ ਵਜਾ ਲੈਨਾ।
ਕਿਉਂ ਤੂੰ ਅੱਖੀਆਂ ਮਿਲਾਈਆਂ, ਦੋ ਅੰਗੂਠੀਆਂ ਕਿਉਂ ਪਾਈਆਂ, ਕੀ ਇਰਾਦੇ ਸੀ ਤੇਰੇ?
ਇਹ ਸਾਲਾ ਉਸ ਰਾਤ ਦਾ ਨਤੀਜਾ ਜਦੋਂ ਮੱਠੀ ਮੱਠੀ ਠੰਡ ਸੀ ਤੇ ਮੈਡੀਕਲ ਸਟੋਰ ਬੰਦ ਸੀ। ਸਾਲਿਆ ਠੰਡ ਲੱਗਦੀ ਆ, ਕੋਟੀ ਪਾਲਾ, ਕਿਉਂ ਕੰਬੀ ਜਾਂਦਾ? ਬਾਈ ਸੱਚੀ ਦੱਸੀ, ਤੂੰ ਛੋਟਾ ਹੁੰਦਾ ਗੋਦੀ 'ਚੋਂ ਡਿੱਗ ਪਿਆ ਸੀ? ਇਹ ਸਾਲਾ ਜਿਵੇਂ ਮੂੰਹ ਕਰਦਾ ਮੈਨੂੰ ਹਲਕ ਗਿਆ ਲੱਗਦਾ। ਬਾਈ ਇਹ ਗੁੱਸਾ ਸਾਡੇ ਪਿੰਡ ਦਾ, ਇਹਦੇ ਵੱਲੋਂ ਮੈਂ ਮਾਫੀ ਮੰਗਦਾ ਪੂਰੇ ਇੰਸਟਾਗ੍ਰਾਮ ਤੋਂ।
ਸਰਾਣੇ ਲਾ ਕੇ ਸੌ ਜਾਵਾਂ ਟੀਮ ਦੇ ਕਵਾਇਲ ਨੂੰ, ਦਾੜੀ ਫੋਲੋ ਕਰੇ ਪਰਮੀਸ਼ ਦੇ ਸਟਾਈਲ ਨੂੰ।
ਕੂਕਰ 'ਚ ਪਾ ਕੇ ਇਹਦੀਆਂ 5-7 ਸੀਟੀਆਂ ਮਰਾਓ, ਫੇਰ ਬਣੂ ਇਹ ਵੱਡਾ ਪਰਮੀਸ਼ ਵਰਮਾ। ਮੈਂ ਤਾਂ ਹੈਰਾਨ ਆ, ਇਹਨੂੰ ਪੰਪ ਕਿਹਨੇ ਦਿੱਤਾ ਹੋਵੇਗਾ ਕਿ ਤੂੰ ਪਰਮੀਸ਼ ਵਰਮਾ ਵਰਗਾ ਲੱਗਦਾ। ਪਤੰਦਰ ਦੇ ਆਈਬ੍ਰੋ ਦਾ ਵੀ ਬ੍ਰਿਜ ਹੀ ਬਣਿਆ ਪਿਆ।
ਕਿਹੜੀ ਕੁੜੀ ਜਿਹੜੀ ਸਾਨੂੰ ਵੇਖ ਕੇ ਨਹੀਂ ਪਲਟੀ।
ਪਰਮੀਸ਼ ਵਰਮਾ ਨੂੰ ਪਤਾ ਚੱਲ ਗਿਆ ਉਹਨੇ ਇਹਦੇ ਛਾਤੀ 'ਚ ਵਾਲੀਆਂ ਲੱਤਾਂ ਮਾਰਨੀਆਂ। ਹਲਕੀ ਆਂਚ ਤੇ ਬਣਿਆ ਪਰਮੀਸ਼ ਵਰਮਾ। ਰਿਕਸ਼ਾ ਰੁਕਸ਼ਾ ਚਲਾ ਜਾ ਕੇ ਕਿਹੜੇ ਕੰਮੀ ਪੈ ਗਿਆ?
ਜੀ ਫੋਰਚੂਨਰ ਗੱਡੀ ਆਫਰ ਹੋਈ ਵੀ ਹੈ ਮੈਨੂੰ। ਵੀ ਆ ਫਲਾਨੀ ਕੁੜੀ ਨਾਲ, ਕੈਨੇਡਾ ਤੋਂ ਮੁੰਡਾ ਹੈਗਾ, ਫਲਾਨੀ ਕੁੜੀ ਨਾਲ ਲਵ ਮੈਰਿਜ ਕਰਾ ਦੇ ਬਾਬਾ, ਫੋਰਚੂਨਰ ਗੱਡੀ ਲੈ ਕੇ ਦੂੰ।
ਕਮਾਲ ਹੈ।
ਤੈਨੂੰ ਕੋਈ ਬੈਟਰੀ ਵਾਲੀ ਸਕੂਟਰੀ ਨਾ ਦੇਵੇ। ਉਹ ਬਈ ਮੇਲੇ 'ਚੋਂ 250 ਦੀ ਮਿਲਦੀ ਆ ਗੱਡੀ ਜਿਹੜੀ ਤੈਨੂੰ ਆਫਰ ਹੋਈ ਆ। ਜਿਹਨੂੰ ਭੈਣ ਜਦੋਂ ਕੋਈ ਪਿੰਡ 'ਚੋਂ ਸਾਈਕਲ ਨਹੀਂ ਦਿੰਦਾ, ਉਹ ਨੈੱਟ ਤੇ ਬਾਬੇ ਬਣ ਕੇ ਗੱਪ ਮਾਰੀ ਜਾਂਦੇ ਆ।
ਜੀ ਫੋਰਚੂਨਰ ਗੱਡੀ ਆਫਰ ਹੋਈ ਵੀ ਹੈ ਮੈਨੂੰ।
ਕਮਾਲ ਹੈ।
ਜਿੰਨੀ ਫੁਕਰੀ ਇਹ ਕੈਮਰੇ ਤੇ ਮਾਰਿਆ, ਇੰਨੀ ਫੁਕਰੀ ਮੈਂ ਸੁਪਨੇ 'ਚ ਵੀ ਨਹੀਂ ਮਾਰੀ ਕਦੇ। ਐਵੇਂ ਲੋਕ ਬਕਵਾਸ ਕਰਦੇ, ਮਾਲ ਹਜੇ ਵੀ ਪੂਰਾ ਤੇਜ਼ ਆਉਂਦਾ।
ਜੀ ਫੋਰਚੂਨਰ ਗੱਡੀ ਆਫਰ ਹੋਈ ਵੀ ਹੈ ਮੈਨੂੰ।
ਮੂੰਹ ਤਾਂ ਤੇਰਾ ਟੈਂਪੂ 'ਚ ਬੈਠਣ ਵਾਲਾ।
ਇਹ ਤੇ ਬਸ ਇੱਕ ਨਿਆਣਪੁਣੇ ਦੇ ਵਿੱਚ ਗਲਤੀ ਹੋਈ, ਮੈਂ ਮੰਨਦਾ। ਉਸ ਸਮੇਂ ਇੱਕ ਨਿਆਣਪ ਸੀਗੀ।
ਕੋਈ ਨਿਆਣਪੁਣਾ ਨਹੀਂ ਸੀ, ਕੈਮਰੇ ਦਾ ਪੂਰਾ ਫੋਕਸ ਕਾਲੀਆਂ ਫੈਂਸਿੰਗਾਂ ਤੇ ਸੀ। ਚੱਲ ਕੋਈ ਨਹੀਂ, ਦਵਾਈ ਦਵਾ ਕੇ ਇੱਕ ਵਾਰੀ ਫੇਰ ਤੋਂ ਗਲਤੀ ਕਰ ਦੇ, ਫੈਂਸਿੰਗਾਂ ਵਾਲਾ ਕਲੰਕ ਲਾ ਦੇ ਗੋਪੀ ਦਾ। ਨਿਆਣਪੁਣੇ 'ਚ ਸਾਲਿਆ ਇੱਧਰ ਉੱਧਰ ਤਾਂ ਪਾਇਆ ਨਹੀਂ, ਸਿੱਧਾ ਪਹਿਲੀ ਵਾਰ 'ਚ ਵਿੱਚ ਪਾਤਾ। ਨਿਸ਼ਾਨਾ ਤਾਂ ਤੇਰਾ ਮਾਮਾ ਅਰਜਨ ਉਹ ਵੀ ਪੱਕਾ।
ਦੇਖੋ, ਇੱਕ ਲਵ ਮੈਰਿਜ ਹੋਈ ਆ, ਬੰਦੇ ਨੂੰ ਹੋ ਗਿਆ ਜੋ ਹੋ ਗਿਆ, ਮੈਂ ਕੀ ਉਹਨੂੰ ਐਕਸਪਲੇਨ ਕਰਾਂ ਜੋ।
ਸਾਲਿਆ ਜੇ ਲਵ ਮੈਰਿਜ ਹੋਈ ਸੀ ਤਾਂ ਸੜਕ ਤੇ ਕੋਡੀ ਕਰ ਲੈਣੀ ਸੀ।
ਮੈਂ ਇਸ ਮਾਮਲੇ 'ਚ ਵੀ ਤੁਹਾਡੇ ਸਾਹਮਣੇ ਇੱਕ ਐਗਜ਼ਾਮਪਲ ਹਾਂ, ਤੁਸੀਂ ਮੇਰੇ ਵੱਲ ਦੇਖ ਕੇ ਸਿੱਖ ਲਓ।
ਇੱਕ ਐਗਜ਼ਾਮਪਲ ਹੋਰ ਦੇ, ਇਹ ਅੱਧਿਆਂ ਨੂੰ ਸਮਝ ਨਹੀਂ ਆਈ। ਨਹੀਂ ਭਰਾ, ਰੱਜੇ ਤੇ ਆਏ, ਅਸੀਂ ਨਹੀਂ ਸਿੱਖਣਾ ਤੇਰੇ ਤੋਂ ਕੁਛ।
ਇਹ ਤੇ ਬਸ ਇੱਕ ਨਿਆਣਪੁਣੇ ਦੇ ਵਿੱਚ ਗਲਤੀ ਹੋਈ, ਮੈਂ ਮੰਨਦਾ। ਉਸ ਸਮੇਂ ਇੱਕ ਨਿਆਣਪ ਸੀਗੀ।
ਵੈਸੇ ਲੁੱਲੀ ਦੇਖ ਕੇ ਤਾਂ ਨਿਆਣਾ ਹੀ ਲੱਗਦਾ ਸੀ। ਨਿਆਣਪੁਣੇ ਵਿੱਚ ਇੱਕ ਨਿਆਣਾ ਵੀ ਹੋ ਗਿਆ। ਮਾਮਾ ਉਦੋਂ ਤਾਂ ਪੂਰੇ ਨਜ਼ਾਰੇ ਲੈਂਦਾ ਸੀ ਕਿ ਗੋਪੀ ਪੁੱਤ ਆਪਕੀ ਡੂਈ ਉੱਪਰ ਕਿਉਂ ਹੈ?
ਛੋ ਝਾੜ ਕੇ ਟੱਕਰੇ ਕੋਈ ਜੀ ਨੇ ਯਮਰਾਜ ਦੇ।
ਜਿੱਥੇ ਲੋਕਾਂ ਦੀ ਰੇਸ ਖਤਮ ਹੁੰਦੀ ਹੈ, ਉੱਥੋਂ ਸ਼ੁਰੂ ਹੁੰਦੀ ਹੈ ਇਹਨਾਂ ਦੀ। ਜੇ ਖੜੀ 60 ਤੇ ਆ, ਜਾਂਦੀ ਕਿੰਨੇ ਤੇ ਹੋਊ? ਲੱਗਦਾ ਮੀਟਰ ਦੇ ਕੁੱਤੇ ਫੇਲ ਹੋ ਗਏ।
ਛੋ ਝਾੜ ਕੇ ਟੱਕਰੇ ਕੋਈ ਜੀ ਨੇ ਯਮਰਾਜ ਦੇ।
ਗ੍ਰੀਨ ਬੱਤੀ ਹੋਣ ਦੇ ਬਸ ਮਿੱਧਿਆ ਲੈ ਕੋਈ ਨਾ ਕੋਈ। ਪਿਕਅਪ ਚੈੱਕ ਕਰਦੀ ਆ, ਅਰਦਾਸ ਕਰੋ ਕੋਈ ਅੱਗੇ ਨਾ ਆ ਜੇ।
ਇਹ ਤਾਂ ਚੱਲਦੇ ਫਿਰਦੇ ਯਮਰਾਜ ਆ, ਇਹਨਾਂ ਨੂੰ ਦੇਖ ਕੇ ਤਾਂ ਆਪ ਹੀ ਰੋਡ ਤੋਂ ਥੱਲੇ ਹੋ ਜਾ ਕਰੋ।
ਕੁੜੀ ਨੇ ਗਰੀਬ ਨੂੰ ਬੁਲਾਉਣਾ ਛੱਡਤਾ, ਬਣ ਗਈ ਜਦੋਂ ਦੀ ਹੌਲਦਾਰਨੀ।
ਹੌਲਦਾਰਨੀ ਜੀ, ਪਹਿਲਾਂ ਇਹਦੇ ਤੇ ਭੁੱਕੀ ਦਾ ਕੇਸ ਪਾਓ। ਕੁੜੀ ਹੁਣ ਡਿਊਟੀ ਕਰੇ ਜਾਂ ਤੈਨੂੰ ਦੇਖੇ ਸਿੱਧੇ ਕੋਟ ਪੈਂਟ ਵਾਲਿਆ। ਤੂੰ ਵੀ ਭਰਾਵਾ ਲੱਗ ਜਾਣਾ ਸੀ ਹੌਲਦਾਰ, ਪੁੱਠੇ ਕੰਮਾਂ 'ਚ ਨਾ ਪੈਂਦਾ।
ਕੁੜੀ ਨੇ ਗਰੀਬ ਨੂੰ ਬੁਲਾਉਣਾ ਛੱਡਤਾ, ਉਹ ਬਣ ਗਈ ਜਦੋਂ ਦੀ ਹੌਲਦਾਰਨੀ।
ਕੋਟ ਪੈਂਟ ਲੱਗਦਾ ਪਲਾਸਟਰ ਹੀ ਕੀਤਾ ਹੋਇਆ। ਦੇਖ ਮੇਰੀ ਗੱਲ ਸੁਣ ਪ੍ਰਧਾਨ, ਪੰਜਾਬ 'ਚੋਂ ਬਾਹਰ ਕੱਢ ਦੇਣਾ ਕਿਸੇ ਨੇ ਤੈਨੂੰ, ਆ ਗਾਣੇ ਗਾਉਣਾ ਬੰਦ ਕਰ ਦੇ।
ਅੱਖਾਂ ਥੱਲੇ ਕਰ।
ਨੋ। ਪਿਆਰ ਨਾਲ ਕਹੋ, ਫਿਰ ਹੋਊਗੀ।
ਅੱਖਾਂ ਥੱਲੇ ਕਰ।
ਨਹੀਂ।
ਬਸ ਆਧਾਰ ਕਾਰਡ ਵਾਲੀ ਆ, ਫੀਲਿੰਗ ਕੈਨੇਡਾ ਵਾਲੀ ਆ। ਤੂੰ ਅੱਖਾਂ ਰਹਿਣ ਦੇ, ਦੰਦ ਹੀ ਅੰਦਰ ਕਰ ਲਾ। ਉੱਤਰ ਜਾ, ਡਰਾਈਵਰ ਨੇ ਬੱਸ ਠੋਕ ਦੇਣੀ ਆ ਤੈਨੂੰ ਦੇਖ ਕੇ। ਇਹਨਾਂ ਦੀਆਂ ਆਹੀ ਹਰਕਤਾਂ ਕਰਕੇ ਮਾਈਕਲ ਜੈਕਸਨ ਮਰ ਗਿਆ। ਮਾਮਾ ਭਾਂਜਾ ਸਹੁੰ ਖਾ ਕੇ ਚੱਲੇ ਸੀ ਕਿ ਬੇਇੱਜ਼ਤੀ ਕਰਾਏ ਬਿਨਾਂ ਨਹੀਂ ਮੁੜਨਾ। ਭੈਣ ਕਢਾਵੇ ਕਿਸੇ ਤੀਜੇ ਬੰਦੇ ਨੂੰ ਨੱਚਣ ਹੀ ਨਹੀਂ ਦਿੰਦੇ। ਇਹਨਾਂ ਦੀ ਕੋਈ ਗਲਤੀ ਨਹੀਂ, ਸਾਲਾ ਮਾਲ ਹੀ ਪਿੱਛੋਂ ਤੇਜ਼ ਆਉਂਦਾ। ਮੰਨਦੇ ਆ ਨੱਚਣਾ ਨਹੀਂ ਆਉਂਦਾ, ਪਰ ਸ਼ਰਮ ਤਾਂ ਆਉਂਦੀ ਆ। ਵੈਸੇ ਭੈਣ ਚੋ ਕੋਸ਼ਿਸ਼ ਪੂਰੀ ਕੀਤੀ ਆ ਮਾਈਕਲ ਜੈਕਸਨ ਬਣਨ ਦੀ ਮੁੰਡਿਆਂ ਵੱਲੋਂ।
ਬੱਦਲਾਂ ਵਿੱਚ ਲੈ ਤੈਨੂੰ ਉੱਡ ਜਾਵਾਂ, ਤੇਰੀ ਬੁੱਕਲ ਵਿੱਚ ਹੀ ਮਰ ਜਾਵਾਂ।
ਮੇਰੀ ਅੱਗੇ ਦਵਾਈ ਚੱਲਦੀ ਆ, ਬਾਈ ਬਣ ਕੇ ਇਦਾਂ ਦੀਆਂ ਵੀਡੀਓ ਨਾ ਪਾਇਆ ਕਰੋ। ਹੁਣ ਕੀ ਕਰ ਸਕਦੇ ਆ, ਸਾਲਾ ਰੱਬ ਸੁਣਦਾ ਹੀ ਇਹੋ ਜਿਹਿਆਂ ਦੀ ਆ। ਮੈਂ ਤਾਂ ਇੰਸਟਾ ਹੀ ਡਿਲੀਟ ਕਰ ਦੇਣਾ।
ਤੂੰ ਦਿਲ ਦਾ ਚੈਨ ਵੇ।
ਮੈਨੂੰ ਸਲਫਾਸ ਦੇ ਦਿਓ, ਨਾਲੇ ਮੈਂ ਅੱਖਾਂ ਦਾਨ ਕਰ ਦਿਆਂ, ਜੇ ਕੋਈ ਹੋਇਆ ਤਾਂ ਦੱਸ ਦਿਓ। ਖੰਡ ਵਾਲੀ ਬੋਰੀ ਨੂੰ ਕੀੜਾ ਲੱਗਿਆ। ਸਾਲਿਓ ਹਟ ਜਾਓ, ਸਾਡੇ ਮਿਸਤਰੀ ਲੱਗਣਾ, ਮੈਂ ਇੱਟਾਂ ਥੱਲੇ ਆ ਕੇ ਹੀ ਮਰ ਜਾਣਾ। ਹਾਂਜੀ, ਵੀਡੀਓ ਘੈਂਟ ਲੱਗੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਹੋਰ ਇਦਾਂ ਦੇ ਘੈਂਟ ਵੀਡੀਓ ਤੁਹਾਡੇ ਤੱਕ ਆਉਂਦੀਆਂ ਰਹਿਣ। ਆਪਣੇ ਚੈਨਲ ਤੇ ਯਾਰ 25,000 ਸਬਸਕ੍ਰਾਈਬਰ ਪੂਰੇ ਹੋਣ ਵਾਲੇ ਆ, ਜਲਦੀ ਤੋਂ ਜਲਦੀ ਆਪਣੇ 25,000 ਸਬਸਕ੍ਰਾਈਬਰ ਕਰਵਾ ਦਿਓ ਤੇ ਮਿਲਦੇ ਹਾਂ ਕਿਸੇ ਹੋਰ ਘੈਂਟ ਜੀ ਵੀਡੀਓ ਦੇ ਨਾਲ।